ਅੱਜ ਕੱਲ੍ਹ ਲੋਕਾਂ ਦੀ ਸੋਚ ਐਡੀ ਕੁ ਮਾੜੀ ਹੋ ਚੁੱਕੀ ਹੈ ਕਿ ਜੇ ਕੋਈ ਗੁਰੂ ਘਰੋਂ ਆਉਂਦਾ ਹੋਵੇ ਤਾਂ ਕਹਿਣਗੇ, ਨਾ ਜਾ ਜਾ, ਇਹ ਉਹ ਵੀ ਗੁਰਦੁਆਰਾ ਸਾਹਿਬ ਤੋਂ ਆ ਰਿਹਾ। ਅਤੇ ਜੇ ਕਿਤੇ ਉਹੀ ਭਲਾ ਮਾਨਸ ਬੰਦਾ ਇਹਨਾਂ ਨੂੰ ਇਹ ਗੱਲ ਕਹਿ ਦੇਵੇ ਵੀ ਨਹੀਂ, ਮੈਂ ਤਾਂ ਕਿਤੋਂ ਅਖਾੜਾ ਵੇਖ ਕੇ ਆ ਰਿਹਾ, ਫਿਰ ਕਹਿੰਦੇ, ਓਏ ਇਹਦੀ ਔਕਾਤ ਇੰਨੀ ਕਿ ਇਹ ਅਖਾੜਿਆਂ 'ਚ ਜਾਣ ਲੱਗ ਗਿਆ। ਸੋ ਦੁਨੀਆ ਜਿਹੜੀ ਆ ਨਾ, ਇਹ ਦੋ ਧਾਰੀ ਤਲਵਾਰ ਆ, ਇਹਨੂੰ ਜਿੱਤਿਆ ਨਹੀਂ ਜਾ ਸਕਦਾ। ਤੁਸੀਂ ਚਾਹੇ ਲੱਖ ਚੰਗੇ ਬਣ ਕੇ ਸਮਾਜ ਨੂੰ ਦਿਖਾ ਦਿਓ, ਇਹਨਾਂ ਨੇ ਤੁਹਾਨੂੰ ਚੰਗੇ ਨਹੀਂ ਕਹਿਣਾ, ਤੁਹਾਡੇ 'ਚ ਬੁਰਾਈਆਂ ਕੱਢਦੇ ਰਹਿਣਾ। ਪਰ ਜਦੋਂ ਤੁਸੀਂ ਇਸ ਦੁਨੀਆ ਤੋਂ ਚਲੇ ਜਾਂਦੇ ਹੋ, ਉਸ ਤੋਂ ਬਾਅਦ ਇਹ ਲੋਕ ਤੁਹਾਡੇ ਚੰਗੇ ਗੁਣਾਂ ਨੂੰ ਪਹਿਚਾਣਦੇ ਆ, ਚੰਗੇ ਗੁਣਾਂ ਦੀ ਗੱਲ ਕਰਦੇ ਆ। ਉਸ ਤੋਂ ਬਾਅਦ ਉਸ ਤੋਂ ਬਾਅਦ ਕਹਿੰਦੇ ਆ, ਹਾਂ, ਉਹ ਬੰਦਾ ਬਹੁਤ ਚੰਗਾ ਸੀ ਯਾਰ, ਜੇ ਉਹ ਬੰਦਾ ਹੁੰਦਾ ਤਾਂ ਅੱਜ ਆਹ ਕੰਮ ਆਏਂ ਨਹੀਂ ਆਏਂ ਹੋ ਜਾਣਾ ਸੀ, ਜੇ ਉਹ ਬੰਦਾ ਹੁੰਦਾ ਤਾਂ ਅੱਜ ਆਹ ਕੰਮ ਇਸ ਤਰ੍ਹਾਂ ਨਹੀਂ ਹੋਣਾ ਸੀ, ਇਸ ਤਰ੍ਹਾਂ ਹੋ ਜਾਂਦਾ। ਪਰ ਜਦੋਂ ਉਹ ਇਨਸਾਨ ਜਿਉਂਦਾ ਹੁੰਦਾ, ਉਦੋਂ ਕਹਿ ਦਿੰਦਾ, ਇਹਦੇ ਵਰਗੇ ਛੱਤੀ ਤੁਰੇ ਫਿਰਦੇ ਆ, ਮੈਂ ਇਹਦੇ ਤੋਂ ਕੀ ਲੈਣਾ, ਕੰਮ ਦਾ ਨਾ ਕਾਜ ਦਾ, ਦੁਸ਼ਮਣ ਅਨਾਜ ਦਾ। ਉਦੋਂ ਇਹ ਗੱਲਾਂ ਇਹਨਾਂ 'ਤੇ ਜਿਹੜੀਆਂ ਢੁਕਵੀਆਂ ਕਰ ਦਿੰਦੀਆਂ। ਅਕਸਰ ਹੀ ਮੈਂ ਇਹ ਚੀਜ਼ ਵੇਖੀ ਆ ਕਿ ਜਦੋਂ ਸ਼ਮਸ਼ਾਨ ਘਾਟ ਦੇ ਵਿੱਚ ਲਾਂਬੂ ਲੱਗਦਾ ਨਾ ਜਾ ਕੇ, ਉਦੋਂ ਹਰ ਅੱਖ ਨਮ ਹੁੰਦੀ ਹੈ ਅਤੇ ਹਰ ਅੱਖ ਦੀ ਨਮੀ ਉਹ ਬੰਦੇ ਦੀਆਂ ਬੁਰਾਈਆਂ ਨਹੀਂ ਕਰਦੀ ਨਜ਼ਰ ਆਉਂਦੀ ਹੁੰਦੀ, ਕਿਉਂਕਿ ਉਦੋਂ ਉਹਨਾਂ ਨੂੰ ਮੌਤ ਯਾਦ ਹੁੰਦੀ ਆ। ਉਹ ਇੱਕ ਹੀ ਗੱਲ ਕਹਿੰਦੇ ਹੁੰਦੇ, ਨਹੀਂ ਯਾਰ, ਚੰਗਾ ਸੀ ਉਹ, ਭਲੇ ਮਾਨਸ, ਜਿਉਂਦੇ ਜੀ ਉਹਦੀ ਕਦਰ ਕਰ ਲਿਆ ਕਰੋ, ਕਮ ਸੇ ਕਮ ਉਹਨੂੰ ਮੌਤ ਤਾਂ ਸਕੂਨ ਨਾ ਆ ਜੇ, ਉਹਨੂੰ ਇਹ ਤਾਂ ਹੋ ਜੇ ਕਿ ਮੈਂ ਸਮਾਜ ਲਈ ਜੇ ਕੁਛ ਚੰਗਾ ਕੀਤਾ ਤਾਂ ਲੋਕ ਮੈਨੂੰ ਚੰਗਾ ਨਜ਼ਰ ਨਾਲ ਦੇਖ ਰਹੇ ਆ। ਜਿਉਂਦੇ ਜੀ ਸਾਰੀ ਜ਼ਿੰਦਗੀ ਦੁਨੀਆ ਦੇ ਉਲਾਂਭੇ ਉਹਦੀ ਝੋਲੀ ਪਾ ਦਿੰਦੇ ਹਾਂ ਅਤੇ ਮਰਨ ਤੋਂ ਬਾਅਦ ਉਹਦੀਆਂ ਫੋਟੋ ਪੁਰਾਣੀਆਂ ਤੋਂ ਪੁਰਾਣੀਆਂ ਕੱਢ ਕੇ ਉਹਨਾਂ ਅੱਗੇ ਮੋਮਬੱਤੀਆਂ ਅਤੇ ਦੀਵੇ ਲਾ ਕੇ ਸੁਸਾਈਡ 'ਤੇ ਰੋਣ ਦੇ ਇਮੋਜੀ ਭੇਜਦੇ ਹਾਂ। ਨਹੀਂ, ਇਹ ਚੀਜ਼ ਨਹੀਂ ਹੋਣੀ ਚਾਹੀਦੀ। ਕਦਰ ਕਰਨੀ ਆ ਤਾਂ ਜਿਉਂਦੇ ਜੀ ਕਰੋ, ਮਰਿਆਂ ਤੋਂ ਬਾਅਦ ਮੇਲੇ ਲਾਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਨਾ।